ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਜਿਹੜਾ ਸ਼ਾਮ ਦਾ 4 ਵਜੇ ਦਾ ਤੇ ਮੈਂ ਆਈ ਇੱਧਰ ਕੱਪੜੇ ਪ੍ਰੈਸ ਕਰਨ। ਦਵਿੰਦਰ ਸੁੱਤੇ ਪਏ ਨੇ, ਕਹਿੰਦੇ 4:15 ਚਾਹ ਬਣਾ ਕੇ ਮੈਨੂੰ ਉਠਾ ਦੇ। ਫਿਰ ਮੈਨੂੰ ਤਾਂ ਇੰਨੇ ਟਾਈਮ 'ਚ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਮੈਂ ਕਿਹਾ ਮੈਂ ਕਰਾਂ ਕੀ, ਅੱਧੇ ਕੁ ਕੱਪੜੇ ਮੈਂ ਮਾਰਨਿੰਗ 'ਚ ਪ੍ਰੈਸ ਕਰ ਗਈ ਸੀ, ਪ੍ਰੈਸ ਕਰਤੇ ਸੀ, ਅੱਧੇ ਕੁ ਰਹਿ ਗਏ ਸੀ। ਹੁਣ ਕਰੂੰਗੀ, ਦੋ ਸ਼ਿਫਟਾਂ 'ਚ ਕਰੂੰਗੀ। ਅੱਜ ਸਵੇਰ ਦਾ ਨਾ ਇੱਕ ਮਿੰਟ ਵੀ ਕਿਤੇ ਖੜਨਾ ਨਹੀਂ ਮਿਲਿਆ ਮੈਨੂੰ, ਇੱਕ ਮਿੰਟ ਵੀ। ਸਟਿਲ ਹਜੇ ਇੰਨੇ ਕੰਮ ਪਏ ਨੇ। ਸ਼ਾਮ ਨੂੰ ਮੈਂ ਸਬਜ਼ੀ ਨਹੀਂ ਬਣਾਉਣੀ, ਸਵੇਰੇ ਬਣਾਈ ਸੀ ਚਣਿਆਂ ਦੀ ਸਬਜ਼ੀ, ਸ਼ਾਮ ਵਾਸਤੇ ਉਹ ਪਈ ਆ। ਪਲਾਂਟਸ ਨੂੰ ਪਾਣੀ ਦੇਣਾ, ਕੱਪੜੇ ਸੰਭਾਲਣੇ ਨੇ। ਮੇਰੇ ਕਮਰੇ ਦਾ ਖਲਾਰਾ ਪਿਆ ਪਿਆ ਬੁਰਾ ਹਾਲ ਹੋਇਆ ਪਿਆ, ਉਹ ਸਾਰੇ ਕੱਪੜੇ ਸਾਂਭਣੇ ਨੇ। ਕੋਈ ਸ਼ੌਪਿੰਗ ਕਰੀ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਆ। ਤੇ ਚਾਹ ਚੂਹ ਪੀ ਕੇ ਫਿਰ ਦੇਖਦੇ। ਕਦੇ ਕਦੇ ਨਾ ਲੱਗੂ ਪ੍ਰੈਸ ਚਿਪਕਦੀ ਆ, ਪਤਾ ਨਹੀਂ ਕੀ ਗੱਲ, ਮੈਨੂੰ ਲੱਗਦਾ ਪ੍ਰੈਸ ਚੇਂਜ ਕਰਨੀ ਪਊਗੀ। ਉਹ ਕਹਿੰਦੇ ਹੁੰਦੇ ਨਮਕ ਨਮਕ ਤੇ ਘਸਾ ਲਓ, ਟਾਈਮ ਹੀ ਨਹੀਂ ਲੱਗਦਾ ਹੈਗਾ, ਕੀ ਕਰਾਂ। ਕਦੇ ਘਸਾ ਕੇ ਦੇਖੂੰਗੀ ਨਮਕ ਤੇ, ਜਾਂ ਉਹ ਕਹਿੰਦੇ ਹੁੰਦੇ ਨੇ ਐਲੂਮੀਨੀਅਮ ਫੋਇਲ ਪੇਪਰ ਲੈ ਕੇ ਉਹ ਰਗੜ ਲਓ। ਚਲੋ ਜੀ, ਕੱਪੜੇ ਪ੍ਰੈਸ ਕਰਦੇ ਆ, ਫਟਾਫਟ ਕਰ ਲੂੰਗੀ। ਹੁਣ ਗਰਮੀ ਆ ਗਈ ਹੈ ਨਾ, ਕੱਪੜੇ ਮੋਸਟਲੀ ਪ੍ਰੈਸ ਵਾਲੇ ਜ਼ਿਆਦਾ ਹੁੰਦੇ ਨੇ ਤੇ ਬਿਨਾਂ ਪ੍ਰੈਸ ਵਾਲੇ ਘੱਟ ਹੁੰਦੇ ਨੇ। ਇੱਕ ਜੇ ਸੂਟ ਪਾਓ ਤਾਂ ਪ੍ਰੈਸ ਕਰਨੇ ਪੈਂਦੇ ਨੇ, ਸੂਟ ਇਹ ਲੋਅਰ ਟੀ-ਸ਼ਰਟ ਜੇ ਰੱਖੇ ਨੇ ਤਾਂ ਪ੍ਰੈਸ ਕਰਨ ਦੀ ਲੋੜ ਨਹੀਂ ਹੁੰਦੀ। ਮੈਨੂੰ ਨਾ ਦੋ ਕੰਮ ਕਰਨੇ ਸਭ ਤੋਂ ਔਖੇ ਲੱਗਦੇ ਨੇ, ਇੱਕ ਪਿਆਜ਼ ਛਿੱਲਣੇ ਤੇ ਇੱਕ ਕੱਪੜੇ ਪ੍ਰੈਸ ਕਰਨੇ। ਬਹੁਤ ਕਦੇ ਕਦੇ ਤਾਂ ਮੈਨੂੰ ਕੱਪੜੇ ਪ੍ਰੈਸ ਕਰਨੇ ਬਹੁਤ ਹੀ ਔਖੇ ਲੱਗਦੇ, ਕਦੇ ਕਦੇ ਵਧੀਆ ਲੱਗਦੇ ਨੇ। ਜੈਂਟਸ ਵਾਲੇ ਕੁੜਤੇ ਪਜਾਮੇ, ਇੱਕ ਜੈਂਟਸ ਦੇ ਸ਼ਰਟਸ ਹੁੰਦੇ, ਜਿਹੜੇ ਹੀ ਸ਼ਰਟਸ ਹੁੰਦੇ ਕਾਲਰ ਵਾਲੀਆਂ, ਉਹ ਮੈਨੂੰ ਬਹੁਤ ਔਖੇ ਲੱਗਦੇ ਪ੍ਰੈਸ ਕਰਨੇ, ਬਹੁਤ ਜ਼ਿਆਦਾ ਔਖੇ ਨੇ। ਮੈਂ ਆਪਦੇ ਕੱਪੜਿਆਂ 'ਤੇ ਘਰੇ ਪਾਉਣ ਵਾਲੇ ਤਾਂ ਬੜੀ ਹਲਕੀ ਫੁਲਕੀ ਹੀ ਪ੍ਰੈਸ ਮਾਰਦੀ ਹੁੰਦੀ ਹਾਂ, ਕਿਉਂਕਿ ਇੱਕ ਵਾਰ ਪਾ ਕੇ ਆਪਾਂ ਬੈਠ ਕੇ ਬੈੱਡ 'ਤੇ ਉਹ ਤੋਂ ਉਹੋ ਜਿਹਾ ਹੋ ਜਾਊ, ਫਿਰ ਬੜਾ ਨਾ ਭਰ ਜੂਗਾ ਹਨਾ। ਥੋੜ੍ਹੀ ਥੋੜ੍ਹੀ ਮਾਰਦੀ ਹੁੰਦੀ ਹਾਂ। ਮੈਨੂੰ ਆਏ ਦਵਿੰਦਰ ਨੂੰ ਉਠਾਉਣ ਤੋਂ ਪਹਿਲਾਂ ਪਹਿਲਾਂ ਮੈਂ ਕੱਪੜੇ ਪ੍ਰੈਸ ਕਰਕੇ ਰੱਖਦਾ, ਫਿਰ ਉਹਨਾਂ ਨੂੰ ਚਾਹ ਕਰਕੇ ਫਿਰ ਉਹਨਾਂ ਨੂੰ ਉਠਾਊਂਗੀ, ਚਾਹ ਪੀ ਕੇ ਫਿਰ ਅੱਗੇ ਕੰਮ ਕਰੂੰਗੀ। ਵੀ ਚਲੋ ਕੱਪੜੇ ਦਾ ਮੇਰਾ ਪ੍ਰੈਸ ਦਾ ਹੀ ਨਿਬੜ ਜੇ, ਅੱਧਾ ਕੁ ਖਲਾਰਾ ਸਮਝੋ ਕੱਪੜਿਆਂ ਦਾ, ਕੱਪੜਿਆਂ ਨੇ ਬਹੁਤ ਖਲਾਰਾ ਪਾਇਆ ਪਿਆ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੀ ਸ਼ੌਪਿੰਗ ਕਰੀ ਅੱਜ। ਮੇਰੀ ਸ਼ੌਪਿੰਗ ਨਹੀਂ, ਬੇਟੇ ਦੀ ਸ਼ੌਪਿੰਗ ਹੈ, ਦਵਿੰਦਰ ਦੀ ਟੀ-ਸ਼ਰਟ। ਇੱਕ ਤਾਂ ਲਈ ਉਹਨੇ ਜੀਨਸ, ਆਕਟੇਵ ਦੀ ਜੀਨਸ ਹੈ। ਸਮਰ ਵਾਲੇ ਕੱਪੜੇ ਫਰੈਸ਼ ਅਰਾਈਵਲ ਤੇ ਆ ਰਹੇ ਨੇ, ਕੋਈ ਡਿਸਕਾਊਂਟ ਨਹੀਂ ਉਹਨਾਂ ਤੇ ਮਿਲ ਰਿਹਾ ਹੈਗਾ। ਇਹ ਹੈਗੀ 2400 ਦੀ ਜੀਨਸ। ਜਿਹੜੇ ਸਮਰ, ਸੌਰੀ, ਵਿੰਟਰ ਵਾਲੇ ਲੱਗੇ ਪਏ ਨੇ, ਉਹਨਾਂ ਤੋਂ 40% ਆਫ ਦੇ ਰਹੇ ਨੇ। ਫਿਰ ਹੁਣ ਐਂ ਲੱਗਦਾ ਹੁਣ ਸਾਰੀ ਗਰਮੀ ਸੰਭਾਲਾਂਗੇ, ਵਿੰਟਰਸ ਵਾਲੇ ਕੀ ਕਰਨੇ ਨੇ, ਕਿਹੜੀ ਚੀਜ਼ ਦੀ ਲੋੜ ਆ ਆਪਾਂ ਨੂੰ ਪਤਾ ਹੈ ਨਾ। ਕੋਈ ਲਏ ਤਾਂ ਫਾਇਦਾ ਨਹੀਂ ਮੈਨੂੰ ਲੱਗਦਾ। ਵਿੰਟਰਸ ਵਾਲੇ ਵਿੰਟਰਸ 'ਚ ਹੀ ਲੈ ਲਓ, ਦੋ ਦੀ ਇੱਕ ਚਾਹੇ ਇੱਕ ਲੈ ਲਓ, ਵੀ ਐਟਲੀਸਟ ਆਪਾਂ ਨੂੰ ਪਤਾ ਹੋਵੇ ਜਿਹੜੀ ਚੀਜ਼ ਲੋੜ ਆ ਉਹ ਲੈਣ ਦਾ ਫਾਇਦਾ। ਇੱਕ ਤੁਸੀਂ ਚੀਜ਼ ਲਓ, 6 ਮਹੀਨੇ ਉਹਨੂੰ ਬੈੱਡ ਵਿੱਚ ਰੱਖੋ, ਫਿਰ ਪਾਓ, ਮਜ਼ਾ ਨਹੀਂ ਆਉਂਦਾ ਹੈਗਾ ਚੀਜ਼ ਪਾਉਣ ਦਾ।
ਤੇ ਦੋ ਲਏ ਨੇ ਇਹਨੇ ਆਹ ਪਜਾਮੇ, ਪੇਪਰ ਕਾਟਨ ਸਟਾਫ ਹੈ ਇਹ। ਇੱਕ ਹੁੰਦਾ ਹੌਜ਼ਰੀ ਵਾਲਾ, ਉਹ ਨਹੀਂ ਹੈਗਾ, ਪੇਪਰ ਕਾਟਨ ਸਟਾਫ ਹੈ ਇਹ। ਪਾਏ ਤੋਂ ਪੈਂਟ ਦੀ ਲੁੱਕ ਆਉਂਦੀ ਹੈ, ਕੱਪੜਾ ਬਹੁਤ ਕੰਫਰਟੇਬਲ, ਪਤਲਾ ਲੱਗਦਾ, ਗਰਮੀ 'ਚ ਪਾਇਆ ਬਹੁਤ ਕੰਫਰਟੇਬਲ ਲੱਗਦਾ, ਲੁੱਕ ਇਹਦੀ ਪੈਂਟ ਵਾਂਗੂ ਆਉਂਦੀ ਆ। ਇਹ ਵੀ ਆਕਟੇਵ ਦੇ ਦੋਨੇ। ਇਹਦਾ ਹੈਗਾ ਗਾ ਪ੍ਰਾਈਸ 1500 ਦਾ ਇੱਕ ਹੈ ਇਹ, 1500 ਦਾ। ਕੱਪੜਾ ਬਹੁਤ ਸੌਫਟ ਕਾਟਨ ਹੈ, ਪੇਪਰ ਕਾਟਨ। ਇੱਕ ਆਹ ਵਾਲਾ ਕਲਰ ਲਏ ਨੇ ਗ੍ਰੇ, ਦੋ ਇਹ ਹੋ ਗਏ। ਪੈਂਟਸ ਕੁਛ ਇਹਦੇ ਕੋਲ ਹੈਗੀਆਂ ਸੀਗੀਆਂ, ਤਾਂ ਕਰਕੇ ਫਿਰ ਅਸੀਂ ਕਿਹਾ ਚਲ ਦੋ ਆ ਪਜਾਮੇ ਲੈ ਲਾ, ਘਰੇ ਵੀ ਪੈ ਜਾਂਦੇ ਨੇ ਹੈ ਨਾ, ਕਦੇ ਤੁਸੀਂ ਕਲਾਸ ਲਾਉਣ ਜਾਣਾ ਤਾਂ ਵੀ ਪਾ ਲਓ, ਉਦੋਂ ਬਾਅਦ ਤੁਸੀਂ ਘਰੇ ਪਾ ਲਓ। ਐਂਡ ਫਿਰ ਆਈਆਂ ਟੀ-ਸ਼ਰਟਸ। ਟੀ-ਸ਼ਰਟਸ ਕੁਛ ਤਾਂ ਸਾਨੂੰ ਬਹੁਤ ਵਧੀਆ ਪ੍ਰਾਈਸ 'ਤੇ ਮਿਲ ਗਏ। ਮੇਰਾ ਵੈਸੇ ਮੇਰੀ ਨਿਗਾਹ ਪੈ ਗਈ 300 ਦੀ ਟੀ-ਸ਼ਰਟ ਆਕਟੇਵ ਦੀ। ਮੈਂ ਉਹਨਾਂ ਨੂੰ ਪੁੱਛਿਆ 300 ਦੀ ਹੈ ਕਿ ਡਿਸਕਾਊਂਟ ਕਰਕੇ ਲਾਈ? ਕਹਿੰਦੇ ਨਹੀਂ, ਇੰਨਾ ਹੀ ਪ੍ਰਾਈਸ ਹੈ, ਇੰਨੇ ਦੀ ਟੀ-ਸ਼ਰਟ ਹੈ। ਮੈਂ ਤਾਂ ਹੈਰਾਨ ਬਣ ਗਈ, 300 ਦੀ ਮੈਂ ਤਾਂ ਪਹਿਲੀ ਵਾਰ ਦੇਖੀ 300 ਦੇ ਆਕਟੇਵ ਦੀ ਟੀ-ਸ਼ਰਟ। ਇਹਦੇ ਵਿੱਚੋਂ ਦੋ ਦਵਿੰਦਰ ਨੇ ਲੈ ਲਈਆਂ, 300 ਵਾਲੀਆਂ ਸੀ। ਆਹ ਦੋ ਕਲਰ ਦਵਿੰਦਰ ਨੇ ਲੈ ਲਏ, ਕਹਿੰਦੇ ਚਲੋ ਘਰੇ ਖੇਤ ਬੰਨੇ ਪੈ ਜਾਂਦੀਆਂ ਨੇ। ਆਹ ਦੋ ਬੇਟੇ ਨੇ ਲਈ, ਹੈ ਤਾਂ ਇਹ ਘਰੇ ਪਾਉਣ ਵਾਲੀਆਂ ਨੇ ਵੀ ਇੰਨੀਆਂ। ਉਹ ਸਟੱਫ ਬਹੁਤ ਸੌਫਟ ਆ, ਬਹੁਤ ਜ਼ਿਆਦਾ ਸੌਫਟ ਸਟੱਫ ਹੈ। ਦੂਜਾ ਤਾਂ ਜਿਹੜਾ ਹੁੰਦਾ ਮਿਕਸ ਜਿਹਾ, ਉਹ ਤਾਂ ਪਾਇਆ ਨਹੀਂ ਜਾਂਦਾ ਗਰਮੀ ਵਿੱਚ, ਹੈ ਨਾ, ਪਰ ਬਾਹਰ ਅੰਦਰ ਨਹੀਂ ਇਹ ਇੰਨੀ ਵਧੀਆ ਲੁੱਕ ਦਿੰਦੀ ਹੈ। ਘਰੇ ਪਾਉਣ ਵਾਲੇ, ਸਟੱਫ ਬਹੁਤ ਜ਼ਿਆਦਾ ਸੌਫਟ ਹੈ। ਸਾਰੇ ਮਹਿੰਗੇ ਕੱਪੜੇ ਵੀ ਖਰੀਦੇ ਜਾਂਦੇ ਹੁਣ, ਜੇ ਆਪਾਂ ਕੁਛ ਘਰੇ ਪਾਉਣ ਨੂੰ ਲੈਣਾ ਹੁੰਦਾ ਫਿਰ ਆਪਾਂ ਨੂੰ ਥੋੜ੍ਹਾ ਘੱਟ ਰੇਟ 'ਤੇ ਮਿਲ ਜੇ। ਪਰ ਆਕਟੇਵ ਦੀ ਟੀ-ਸ਼ਰਟ ਸਟੱਫ ਬਹੁਤ ਵਧੀਆ, ਮੇਨ ਤਾਂ ਸਟੱਫ ਦੀ ਗੱਲ ਹੁੰਦੀ, ਸਟੱਫ ਬਹੁਤ ਜ਼ਿਆਦਾ ਸੌਫਟ ਹੈ, ਘਰੇ ਪਾਉਣ 'ਚ ਬਹੁਤ ਕੰਫਰਟੇਬਲ ਹੈ। ਇਹ ਦੋਨਾਂ ਪਿਓ ਪੁੱਤਾਂ ਨੇ ਦੋ ਦੋ ਲੈ ਲਈਆਂ। ਜ਼ਿਆਦਾ ਕਲਰ ਆਪਸ਼ਨਸ ਨਹੀਂ ਇਹਦੇ ਵਿੱਚ ਹੈਗੀਆਂ ਸੀ। ਦਵਿੰਦਰ ਨੇ ਫਿਰ ਡਾਰਕ ਕਲਰ ਲਏ, ਡਾਰਕ ਇਹ ਪਸੰਦ ਨਹੀਂ ਕਰਦੇ। ਮੈਂ ਚੱਲ ਘਰੇ ਪਾਉਣ ਨੂੰ, ਕਹਿੰਦੇ ਇੱਕ ਵਾਰ ਖੇਤ ਗੇੜਾ ਮਾਰ ਕੇ ਆਉਂਦੇ ਨੇ, ਪਸੀਨੋ ਪਸੀਨੇ ਹੋ ਜਾਂਦੇ ਨੇ, ਆ ਕੇ ਫਿਰ ਉਤਾਰ ਦਿੰਦੇ ਨੇ, ਫਿਰ ਕਹਿੰਦੇ ਹੋਰ ਦੇ ਦੇ, ਹਨਾ। ਗਰਮੀਆਂ ਤਾਂ ਫਿਰ ਖਰਾਬ ਵੀ ਹੁੰਦੀਆਂ ਨੇ, ਪਾਈਆਂ ਵੀ ਬਹੁਤ ਜਾਂਦੀਆਂ ਨੇ, ਦਿਨ 'ਚ ਦੋ ਤਿੰਨ ਤਾਂ ਧੋਣ ਵਾਲੀਆਂ ਹੋਈ ਜਾਂਦੀਆਂ ਨੇ। ਇਹ ਹੋ ਗਏ ਟੀ-ਸ਼ਰਟਸ, 300-300 ਦੀਆਂ ਨੇ ਇਹ। ਤੇ ਆਹ ਕੁਛ ਅਸੀਂ ਕੈਂਟਾਬਿਲ ਤੋਂ ਲਏ ਨੇ। ਪਹਿਲਾਂ ਅਸੀਂ ਸਿਰਫ ਆਕਟੇਵ ਦੀ ਟੀ-ਸ਼ਰਟ ਪਾਉਂਦੇ ਸੀ, ਹੁਣ ਅਸੀਂ ਕੈਂਟਾਬਿਲ ਦਾ ਸਟੱਫ ਪਾਉਣ ਲੱਗ ਗਏ। ਕੈਂਟਾਬਿਲ ਦਾ ਸਟੱਫ ਵੀ ਅੱਛਾ ਹੁੰਦਾ। ਜਿਹੜਾ ਮੇਰਾ ਟੌਪ ਪਾਇਆ ਸੀ ਤੁਸੀਂ ਦੇਖ ਲਓ, ਮੈਂ ਵੀ ਕੈਂਟਾਬਿਲ ਤੋਂ ਸਟੱਫ ਹੀ, ਸੌਰੀ, ਟੌਪ ਲਏ ਹੋਏ ਨੇ, ਅੱਛਾ ਸਟੱਫ ਹੁੰਦਾ ਉਹਨਾਂ ਦਾ। ਆਹ ਦੋ ਬੇਟੇ ਨੇ ਲਈਆਂ ਨੇ ਕੈਂਟਾਬਿਲ ਤੋਂ, ਉਹਨਾਂ ਤੇ ਕੋਈ ਆਫਰ ਲੱਗੇ ਹੋਏ ਸੀ, ਫਿਰ ਦਵਿੰਦਰ ਨੇ ਇੱਕ ਲੈ ਲਈ। ਇਹਨਾਂ ਨੂੰ 800 ਦੀ ਇੱਕ ਇੱਕ ਟੀ-ਸ਼ਰਟ ਪੈ ਗਈ। ਆਹ ਤਿੰਨੇ 8-800 ਦੀ ਪੈ ਗਈ, ਯਾਨੀ ਕਿ 2400 'ਚ ਤਿੰਨ ਪੈ ਗਈਆਂ। ਐਂ ਕੁਛ ਆਫਰ ਸੀ, buy 2 get 3, buy 3 get 5, ਐਂ ਸੀਗਾ। ਆਹ ਦੋ ਲੈ ਲਏ ਬੇਟੇ ਨੇ ਟੀ-ਸ਼ਰਟ ਸਭ ਨੇ। ਇਹਨੂੰ ਰਾਊਂਡ ਨੈਕ ਹੀ ਪਸੰਦ ਨੇ, ਕਾਲਰ ਵਾਲੀ ਪਾਉਂਦਾ ਹੀ ਨਹੀਂਗਾ। ਕਾਲਰ ਵਾਲੇ 'ਚ ਬੜੇ ਸੋਹਣੇ ਸੋਹਣੇ ਕਲਰਸ ਮਿਲਦੇ ਨੇ, ਪਰ ਇਹਨੂੰ ਪਸੰਦ ਨਹੀਂ ਫਿਰ। ਬਲੈਕ, ਬਲੂ, ਇਹਨੂੰ ਕਲਰਸ ਆਹੀ ਪਸੰਦ ਨੇ। ਅੱਜ ਵੀ ਅਸੀਂ ਕਹਿ ਕੇ ਦਵਾਇਆ ਵੀ ਰੰਗ ਕੋਈ ਹੋਰ ਲੈ ਲਾ, ਹਮੇਸ਼ਾ ਬਲੈਕ ਹੀ ਲਊਗਾ, ਬਲੈਕ ਹੀ ਜ਼ਿਆਦਾਤਰ। ਆਹ ਦਵਿੰਦਰ ਦੀ, ਇਹ ਵੀ ਕੈਂਟਾਬਿਲ ਦੀ ਹੈ, 800 ਦੀ ਪੈ ਗਈ ਇਹ। ਵੈਸੇ ਤਾਂ ਇਹਦਾ ਪ੍ਰਾਈਸ ਦਿੱਤਾ ਹੋਇਆ 1200। ਆਹ ਦਵਿੰਦਰ ਨੇ ਲਈ ਆਪਣੇ ਲਈ ਟੀ-ਸ਼ਰਟ। ਬਸ ਆਹ ਸ਼ੌਪਿੰਗ ਸੀ ਪਿਓ ਪੁੱਤਾਂ ਦੀ। ਸੋ ਕਰਦੇ ਹੁਣ ਕੰਮ, ਪਲਾਂਟਸ ਨੂੰ ਪਾਣੀ ਦੇਣਾ, ਚਾਹ ਕਰਾਂ, ਦਵਿੰਦਰ ਨੂੰ ਉਠਾਵਾਂ, ਉਹਨਾਂ ਟਾਈਮ ਹੋ ਗਿਆ ਉਠਾਉਣ ਦਾ, 4:15 ਹੋ ਗਏ।
ਹੁਣ ਮੈਂ ਬਾਹਰ ਆਈ ਸੀ ਪਲਾਂਟਸ ਨੂੰ ਪਾਣੀ ਦੇਣ ਲਈ। ਸਵੇਰੇ ਨਾ ਨਿੰਮੇ ਬਾਈ ਨੇ ਗੁੱਡ ਪਾਤੀ ਸੀ ਸਾਰੇ ਪਲਾਂਟਸ ਵਿੱਚ। ਗੁੱਡ ਪਾ ਕੇ ਅਤੇ ਉਹਨਾਂ ਨੇ ਉਹ ਕਰਤਾ ਸੀ, ਰੇਹ ਪਾਤੀ ਸੀ, ਮੈਂ ਰੇਹ ਪਵਾਤੀ ਸੀ ਫਰਟੀਲਾਈਜ਼ਰ ਜੋ ਪਲਾਂਟਸ ਨੂੰ ਦੇਣਾ ਹੁੰਦਾ, ਕਿਉਂਕਿ ਜਨਵਰੀ ਦੇ ਲਾਸਟ ਵੀਕ ਵਿੱਚ ਪਾਇਆ ਸੀ ਫਰਟੀਲਾਈਜ਼ਰ ਅਤੇ ਹੁਣ 2 ਮਹੀਨਿਆਂ ਤੋਂ ਫਰਟੀਲਾਈਜ਼ਰ ਦੁਬਾਰੇ ਪਾਇਆ ਜੋ ਪਲਾਂਟਸ ਨੂੰ ਦੇਣਾ ਹੁੰਦਾ, ਤਾਂ ਕਿ ਗਰੋਥ ਅੱਛੀ ਹੋਵੇ ਇਹਨਾਂ ਵਾਸਤੇ। ਫਿਰ ਸਵੇਰੇ ਮੈਂ ਪਾਣੀ ਕਿਹਾ ਨਹੀਂ ਹੈਗਾ ਉਹਨਾਂ ਨੂੰ, ਮੈਂ ਕਿਹਾ ਫਿਰ ਚਲੋ ਸ਼ਾਮ ਨੂੰ ਪਾਣੀ ਦੇਵਾਂਗੇ, ਕਿਉਂਕਿ ਤਾਂ ਕਿ ਮਿੱਟੀ ਨੂੰ ਥੋੜ੍ਹੀ ਹਵਾ ਲੱਗ ਜੇ, ਉਸ ਕਰਕੇ ਪਾਣੀ ਸਵੇਰੇ ਨਹੀਂ ਦਿੱਤਾ ਸੀ, ਹੁਣ ਸ਼ਾਮ ਨੂੰ ਇਹਨਾਂ ਨੂੰ ਪਾਣੀ ਦੇ ਰਹੀ ਹਾਂ। ਬਿਲਕੁਲ ਸੁੱਕੇ ਪਏ ਸੀ, ਅਸੀਂ ਘਰੋਂ ਚੱਲ ਜਾਂਦੇ ਹਾਂ ਨਾ, ਬਿਲਕੁਲ ਕੇਅਰ ਨਹੀਂ ਹੁੰਦੀ ਇਹਨਾਂ ਦੀ, ਪਿੱਛੋਂ ਸੁੱਕ ਜਾਂਦੇ ਨੇ ਫਿਰ ਬਿਲਕੁਲ ਹੀ, ਪਾਣੀ ਕਣੀਓ ਤਰਸ ਜਾਂਦੇ ਨੇ। ਅਤੇ ਜਿਹੜੇ ਅੱਗੇ ਪਲਾਂਟਸ ਪਏ ਸੀ, ਇਹਨੇ ਥੋੜ੍ਹੀ ਸੈਟਿੰਗ ਕਰਨ ਵਾਲੀ ਸੀ। ਇਹ ਨਾ ਇੱਕ ਦਿਨ ਬਾਰਿਸ਼ ਆਈ ਸੀ, ਉਸ ਕਰਕੇ ਮੈਂ ਸਾਰੇ ਵਿੰਡੋ ਨੀਚੇ ਰੱਖ ਤੇ, ਵਿੰਡੋ ਉੱਪਰ ਸ਼ੈਲਫ ਪਾਈ ਹੋਈ ਆ, ਉਹਦੇ ਨੀਚੇ ਰੱਖ ਤੇ ਮੈਂ ਕਿਹਾ ਜ਼ਿਆਦਾ ਪਾਣੀ ਪੈ ਕੇ ਇਹ ਖਰਾਬ ਨਾ ਹੋਣ। ਉਸ ਤੋਂ ਬਾਅਦ ਮੈਂ ਸੈੱਟ ਹੀ ਨਹੀਂ ਕੀਤੇ, ਉਵੇਂ ਜਿਵੇਂ ਇਕੱਠੇ ਹੋਏ ਬਸ ਜਿੱਥੇ ਪਏ ਆ ਚੀਜ਼ ਪਈ ਆ। ਫਿਰ ਅੱਜ ਕਰ ਰਹੀ ਸੀ ਸੈਟਿੰਗ। ਕਈ ਵਾਰ ਕੋਲੋਂ ਹੀ ਲੰਘਦੀ ਹੁੰਦੀ ਤਾਂ ਸੋਚਦੀ ਹੁੰਦੀ ਵੀ ਇਹ ਗਮਲੇ ਦੀ ਸੈਟਿੰਗ ਕਰਨ ਵਾਲੀ ਹੈ, ਪਰ ਫਿਰ ਟਾਈਮ ਨਹੀਂ ਲੱਗਦਾ, ਬਸ ਫਿਰ ਘੋਲ ਕਹਿ ਲਓ, ਟਾਈਮ ਨਹੀਂ ਲੱਗਦਾ ਕਹਿ ਲਓ, ਕੁਛ ਵੀ ਕਹਿ ਲਓ, ਹੈ ਨਾ। ਅਤੇ ਅੱਜ ਇਹਨਾਂ ਦੀ ਸੈਟਿੰਗ ਕਰ ਹੀ ਦਿੱਤੀ ਫਾਈਨਲੀ। ਅਤੇ ਇਹਨਾਂ ਨੂੰ ਵੀ ਦਵਾਂਗੀ ਪਾਣੀ, ਇਹਨਾਂ 'ਚ ਵੀ ਗੁੱਡ ਪਾਈ ਸੀ, ਰੇਹ ਪਾਈ ਸੀ, ਅਤੇ ਇਹਨਾਂ ਨੂੰ ਵੀ ਹੁਣ ਪਾਣੀ ਦੇ ਰਹੀ ਹਾਂ। ਪਲਾਂਟਸ ਨਾਲ ਕੀ ਹੁੰਦਾ ਨਾ, ਘਰੇ ਜੀਅ ਲੱਗ ਜਾਂਦਾ, ਆਪਾਂ ਇੱਕ ਬਿਜ਼ੀ ਹੋ ਜਾਂਦੇ ਹਾਂ, ਵਧੀਆ ਲੱਗਦਾ, ਚੰਗਾ ਲੱਗਦਾ ਅਤੇ ਕੇਅਰ ਕਰਨੀ, ਪਾਣੀ ਦੇਣਾ ਬਹੁਤ ਵਧੀਆ ਲੱਗਦਾ। ਪਹਿਲਾਂ ਮੈਨੂੰ ਸ਼ੌਂਕ ਨਹੀਂ ਹੁੰਦਾ ਸੀਗਾ, ਪਰ ਹੁਣ ਨਵਾਂ ਸ਼ੌਂਕ ਮੈਂ ਇਹ ਪਾ ਲਿਆ। ਆਹ ਵਾਲਾ ਪਲਾਂਟ ਨਾ ਅੰਦਰ ਪਿਆ ਹੁੰਦਾ ਵਾਸ਼ ਬੇਸਿਨ 'ਤੇ ਲੋਬੀ ਵਿੱਚ, ਪਰ ਹੁਣ ਇਹ ਹੈਵੀ ਹੋਣ ਕਰਕੇ ਅਸੀਂ ਉਹਦੇ ਉੱਪਰ ਰੱਖਦੇ ਨਹੀਂ ਹੈਗੇ। ਇਹ ਮੈਨੂੰ ਸਮਝ ਨਹੀਂ ਆਉਂਦੀ ਮੈਂ ਰੱਖਾਂ ਕਿੱਥੇ। ਬਾਹਰ ਤਾਂ ਮੈਂ ਐਂ ਰੱਖਿਆ ਹੋਇਆ ਤਾਂ ਕਿ ਅੰਦਰ ਹੁਣ ਥੋੜ੍ਹਾ ਜਿਹਾ ਨਾ ਗਰਮੈਸ਼ ਹੋਣ ਲੱਗ ਗਈ, ਫਰਕ ਪੈ ਗਿਆ ਮੌਸਮ ਦਾ, ਤਾਂ ਮੈਂ ਬਾਹਰ ਰੱਖਦਾ ਨਹੀਂ। ਇੱਕ ਅੱਧਾ ਦਿਨ ਪਲਾਂਟ 'ਚ ਅੰਦਰ ਰੱਖਦੀ ਹਾਂ, ਸਿਰਫ ਇੱਕ ਦਿਨ ਰੱਖਦੇ ਹਾਂ ਜਾਂ 2 ਦਿਨ, ਫਿਰ ਅਗਰ ਉਸ ਤੋਂ ਬਾਅਦ ਮੈਂ ਨਾ ਬਾਹਰ ਰੱਖ ਜਾਂਦੀ ਹੁੰਦੀ ਹਾਂ, ਤਾਂ ਕਿ ਬਾਹਰ ਉਹ ਗਰੋ ਅੱਛੀ ਤਰ੍ਹਾਂ ਕਰੇ, ਗਰੋਥ ਹੋਵੇ ਉਹਦੀ। ਅੰਦਰ ਗਰਮੀ ਆ ਸਾਡੇ ਨਾ, ਹਵਾ ਥੋੜ੍ਹੀ ਘੱਟ ਹੀ ਕ੍ਰੋਸ ਹੁੰਦੀ ਹੈ, ਗਰਮੈਸ਼ ਹੁੰਦੀ, ਕਿਉਂਕਿ ਅਸੀਂ ਵਿੰਡੋਸ ਵਗੈਰਾ ਸਾਰੇ ਬੰਦ ਕਰਕੇ ਰੱਖਦੇ ਹਾਂ। ਇਹਦੇ ਵਿੱਚ ਜਿਹੜੇ ਉੱਪਰ ਪਏ ਸੀ ਨਾ ਬੰਟੇ ਜੋ ਉਤਾਰ ਕੇ ਮੈਂ ਵਾਸ਼ ਕਰਨੇ ਰੱਖਤੇ, ਪਾਣੀ 'ਚ ਪਾਤੇ ਜਾਣ, ਧੋਤੇ ਜਾਣ, ਸਾਫ਼ ਹੋ ਜਾਣ, ਅਤੇ ਗੁੱਡ ਪਾ ਕੇ ਇਹ 'ਚ ਵੀ ਪਾਣੀ ਪਾਤਾ। ਫਿਰ ਬੰਟੇ ਉਸ ਤੋਂ ਬਾਅਦ ਫਿਰ ਰੱਖੂੰਗੀ ਜਦੋਂ ਪਾਣੀ ਅੱਛੀ ਤਰ੍ਹਾਂ ਥੋੜ੍ਹਾ ਖੁਸ਼ਕ ਜਿਹਾ ਹੋ ਜਾਊਗਾ। ਟਾਈਮ ਹੋ ਗਿਆ 5:15 ਦਾ। ਮੈਂ ਆਪਦੇ ਰੂਮ ਦੀ ਕਰ ਰਹੀ ਹਾਂ ਸੈਟਿੰਗ। ਕੱਪੜੇ ਕੱਪੜੇ ਪਏ ਸੀ, ਕਮੀਜ਼ ਮੈਂ ਉਹਦੇ ਆਲਟਰ ਕਰੀ ਸੀਗੀ, ਉਹ ਤੋਂ ਬਾਅਦ ਸਾਨੂੰ ਜਾਣਾ ਪੈ ਗਿਆ, ਮੈਂ ਐਂ ਛੱਡ ਕੇ ਚੇਅਰ 'ਤੇ ਪਈ ਸੀ। ਅੱਜ ਸਾਰਾ ਕਮਰਾ ਖਾਲੀ ਕਰ ਰਹੀ ਹਾਂ ਕੱਪੜਿਆਂ ਦਾ। ਇਹ ਕਬੜ 'ਚ ਰੱਖਦੀ ਹਾਂ ਆਲਟਰ ਕਰੇ ਹੋਏ। ਆਹ ਪਜਾਮਾ ਥੋੜ੍ਹਾ ਜਿਹਾ ਮੋਟਾ, ਇਹ ਮੈਂ ਉੱਧਰ ਕਬੜ 'ਚ ਰੱਖ ਕੇ ਆਉਣੀ। ਪੰਜ ਚਾਰ ਕੱਪੜੇ ਹੋਰ ਮੋਟੇ ਰੁਲਦੇ ਫਿਰਦੇ ਨੇ ਵਿੱਚ, ਉਹ ਵਾਸ਼ ਹੋ ਗਏ ਜਦੋਂ ਸਾਰੇ ਇਕੱਠੇ ਕਰਕੇ ਨਾ, ਫਿਰ ਇੱਕ ਦਿਨ ਬੈੱਡ ਖੋਲੂੰਗੀ, ਇੱਕ ਦਿਨ ਫਿਰ ਇਹਦੇ ਵਿੱਚ ਰੱਖੇ ਜਾਣਗੇ। ਦਵਿੰਦਰ ਦਾ ਵੀ ਕੁਛ ਮੋਟੇ ਕੱਪੜੇ ਦੋ ਚਾਰ ਬਾਹਰ ਹੈਗੇ ਨੇ, ਇਹ ਰੱਖਦੀ ਹਾਂ। ਆਹ ਕੈਪਸ ਪਈਆਂ ਨੇ ਮੋਟੀਆਂ ਵਾਸ਼ ਕਰਨ ਵਾਲੀਆਂ, ਮੋਟੀਆਂ ਹੈ ਹੀ ਗਰਮ ਕੈਪਸ ਤਾਂ ਗਰਮੀ ਹੁੰਦੀਆਂ ਨੇ, ਕੀ ਬੋਲੀ ਜਾਂਦੀਆਂ। ਇਹ ਵੀ ਕੱਲ੍ਹ ਨੂੰ ਵਾਸ਼ ਕਰੂੰ, ਅੱਜ ਲਾਂਡਰੀ ਬਕਟ 'ਚ ਪਾ ਕੇ ਰੱਖ ਦੇਣੀ ਆ, ਕਿਉਂਕਿ ਫਿਰ ਸਵੇਰੇ ਨਾ ਕੰਮਾਂ 'ਚ ਕੰਮ ਯਾਦ ਨਹੀਂ ਆਉਂਦਾ ਵੀ ਕੀ ਕਰਨਾ, ਕਈ ਕੰਮ ਵਿੱਚੋਂ ਰਹਿ ਜਾਂਦੇ ਨੇ। ਇਹ 'ਚ ਕੁਛ ਧੋਤੀਆਂ ਵੀ ਹੋਈਆਂ ਨੇ, ਪਰ ਮੇਰੇ ਹੁਣ ਯਾਦ ਨਹੀਂ ਵੀ ਕਿਹੜੀ ਕਿਹੜੀ ਧੋਤੀਆਂ ਹੋਈਆਂ ਨੇ। ਆਹ ਵਾਸ਼ ਕਰੀ ਹੋਈ ਹੈ, ਯਾਦ ਨਹੀਂ ਹੈਗਾ ਮੈਨੂੰ ਬਿਲਕੁਲ ਵੀ। ਆਹ ਵੀ ਵਾਸ਼ ਕਰੀ ਹੋਈ ਹੈ।
ਆਹ ਵੀ ਵਾਸ਼ ਕਰੀ ਹੋਈ, ਜਿਹੜੇ ਵਾਸ਼ ਕਰੀ ਉਹ ਤਾਂ ਮੇਰੇ ਯਾਦ ਨਹੀਂ ਹੈ ਨਾ, ਉਹਨਾਂ ਤੋਂ ਕਿਸੇ ਟਾਈਪ ਦੀ ਸਮੈਲ ਨਹੀਂ ਆਉਂਦੀ, ਇਹ ਤਾਂ ਵਾਲਾਂ ਤੇਲ ਦੀ ਸਮੈਲ ਜਿਹੀ ਆਉਂਦੀ ਹੁੰਦੀ ਆ। ਆਹ ਵੀ ਵਾਸ਼ ਹੀ ਨੇ। ਆਹ ਗਲਵਸ ਵਾਸ਼ ਕਰੂੰ ਮੈਂ। ਸਰਦੀਆਂ 'ਚ ਬਹੁਤ ਜ਼ਿਆਦਾ ਠੰਡ ਸੀ, ਸੈਰ ਕਰਦੀ ਹੁੰਦੀ ਸੀ ਮੈਂ, ਗਲਵਸ ਪਾ ਲੈਂਦੀ ਸੈਰ ਕਰਦੀ ਹੁੰਦੀ, ਹੱਥ ਇੰਨੇ ਜ਼ਿਆਦਾ ਫਰੀਜ਼ ਹੋ ਜਾਂਦੇ ਸੀ ਗਲਵਸ 'ਚ, ਫਿਰ ਵਧੀਆ ਨਿੱਘੇ ਰਹਿੰਦੇ ਸੀਗੇ। ਆਹ ਵੀ ਵਾਸ਼ ਕਰਨੀ ਹੈ। ਬਸ ਆਹ ਦੋ ਤਿੰਨ ਨਿਕਲੀਆਂ ਜਿਹੜੇ ਵਾਸ਼ ਹੈਗੀਆਂ ਨੇ। ਆਹ ਸਾਰੀਆਂ ਵਾਸ਼ ਕਰਨ ਵਾਲੀਆਂ ਪਾਉਣੀਆਂ ਮੈਂ ਲਾਂਡਰੀ ਬਾਸਕਟ 'ਚ। ਦਵਿੰਦਰ ਦੇ ਟੋਪੀਆਂ ਇੰਨਾ ਖਲਾਰਾ ਪਾਉਂਦੇ ਨਾ, ਆਉਂਦੇ ਨੇ ਇੱਕ ਟੋਪੀ ਲਾਹ ਜਾਂਦੇ, ਦੂਜੀ ਲੈ ਜਾਂਦੇ ਨੇ, ਉਹ ਦੂਜੀ ਆਏਂ ਰੱਖ ਕੇ ਬੈੱਡ ਤੇ ਦੂਜੀ ਚੱਕ ਲਈ। ਜਿਹੜੀ ਚੀਜ਼ ਚੱਕਣੀ ਹੈ, ਜਿੱਥੋਂ ਚੱਕਣੀ ਹੈ ਉੱਥੇ ਰੱਖਣੀ, ਤਾਂ ਹੀ ਖਲਾਰਾ ਪੈਂਦਾ ਇੰਨਾ। ਮੈਂ ਨਾ ਮੱਥਾ ਮਾਰਦੇ ਮੱਥਾ ਮਾਰਦੇ ਕੋਈ ਫਾਇਦਾ ਨਹੀਂ ਗਾ। ਇਹ ਆਪਦੇ ਆਪ ਨੂੰ ਬਦਲ ਨਹੀਂ ਸਕੇ ਹੁਣ ਤੱਕ, ਮੈਂ ਇਹ ਤੋਂ ਬਾਅਦ ਇਹ ਬਦਲਣ। ਆਹ ਕੈਪ ਸਾਫ਼ ਨੇ, ਸਾਰੇ ਧੋਤੇ ਗਏ, ਫਿਰ ਇਹਨਾਂ ਨੂੰ ਜਿੱਥੇ ਸਾਹਮਣੇ ਸਾਂਭ ਲੂੰਗੀ। ਆਹ ਮੇਰਾ ਸਟੋਲ, ਕਈ ਵਾਰ ਲੋੜ ਪੈ ਜਾਂਦੀ ਲਾਉਣ ਦੀ ਫਿਰ ਇਸ ਤਰ੍ਹਾਂ ਨਾ। ਕਈ ਕੱਪੜੇ ਹੈਗੇ ਨੇ ਬਾਹਰ ਜਿਹੜੇ ਸਟਿਲ ਸਰਦੀਆਂ ਵਾਲੇ ਨੇ, ਅੰਦਰ ਰੱਖਣ ਵਾਲੇ ਨੇ, ਪਰ ਇੱਕ ਦਿਨ ਮੈਂ ਇਕੱਠੇ ਹੀ ਰੱਖੂੰਗੀ 10-15 ਦਿਨ ਠਹਿਰ ਕੇ, ਜੋ ਸਾਰਿਆਂ ਦੀ ਲੋੜ ਖਤਮ ਹੋ ਗਈ ਉਦੋਂ। ਆਹ ਮੈਂ ਉਧਰ ਕਬੜ 'ਚ ਰੱਖ ਕੇ ਆਉਂਦੀ ਹਾਂ। ਆਹ ਕੁਛ ਟੀ-ਸ਼ਰਟਸ ਨੇ ਬੇਟੇ ਦੀਆਂ, ਇਹ ਪਤਾ ਨੀ ਦਵਿੰਦਰ ਦੀਆਂ ਨੇ, ਪਤਾ ਨੀ ਉਹਨਾਂ ਦੀਆਂ ਨੇ। ਤੇ ਹੁਣ ਮੈਂ ਕਰਦੀ ਹਾਂ ਸੈਰ, 5:30 ਵਜੇ ਜਾਊਂਗੀ ਬੇਟੇ ਸੈਰ ਕਰਨ। 3 ਦਿਨ ਹੋ ਗਏ ਮੈਨੂੰ ਲੱਗਦਾ, ਕੱਲ੍ਹ ਪਰਸੋਂ ਚੌਥੇ ਅਸੀਂ ਗਏ ਸੀ ਘਰੋਂ, 3 ਦਿਨ ਹੋ ਗਏ ਮੈਂ ਸੈਰ ਹੀ ਨਹੀਂ ਕਰੀ ਹੈਗੀ। ਐਂ ਲੱਗਦਾ ਮੇਰਾ ਸਰੀਰ ਜਿਵੇਂ ਜਾਮ ਹੋ ਗਿਆ। ਫਿਰ ਜਿੱਦਣ ਆਪਣਾ ਗੈਪ ਪੈ ਜਾਏ ਨਾ, ਸੈਰ ਕਰਨੀ ਇੰਨੀ ਔਖੀ ਲੱਗਦੀ, ਲੱਤਾਂ ਹਿਲਦੀਆਂ ਹੀ ਨਹੀਂ ਹੈਗੀਆਂ, ਐਂ ਲੱਗਦਾ ਲੱਤਾਂ ਬਹੁਤ ਭਾਰੀ ਭਾਰੀ ਹੋਈਆਂ ਪਈਆਂ ਨੇ, ਮੂਵਮੈਂਟ ਹੀ ਨਹੀਂ ਹੁੰਦੀ ਉਦੋਂ ਤਾਂ ਬਹੁਤ ਔਖੀ ਲੱਗਦੀ ਹੈ। ਅੱਜ ਮੈਂ ਕਿਹਾ ਸੈਰ ਕਰੂੰਗੀ, ਟਾਈਮ ਵੀ ਹੈਗਾ ਮੇਰੇ ਕੋਲ, ਸੈਰ ਕਰੂੰਗੀ 10-15 ਮਿੰਟਾਂ ਨੂੰ, ਉਸ ਕਮਰੇ ਦੀ ਸਾਰੀ ਸੈਟਿੰਗ ਕਰ ਲਓ। ਧਨੀਆ ਦੇਖੋ ਕਿੰਨਾ ਸੋਹਣਾ ਹੋ ਗਿਆ ਨਾ, ਆਹ ਵਾਲੀ ਰੁੱਤ ਵਿੱਚ ਧਨੀਆ ਬਹੁਤ ਸੋਹਣਾ ਹੁੰਦਾ। ਹਰ ਇੱਕ ਚੀਜ਼ ਅੱਜ ਕੱਲ੍ਹ ਨਾ ਬਹੁਤ ਵਧੀਆ ਹੁੰਦੀ, ਪਹਿਲਾਂ ਤਾਂ ਠੰਡ ਕਰਕੇ ਹੁੰਦੀ ਨਹੀਂ। ਕਿੰਨਾ ਸੋਹਣਾ ਸੰਘਣਾ ਧਨੀਆ ਹੋਇਆ, ਬਹੁਤ ਸੋਹਣਾ। ਤਾਂ ਪਾਲਕ ਕੇ ਪੱਕ ਵੀ ਚੁੱਕਿਆ ਤੇ ਬੀ ਕੱਢਿਆ ਆ, ਇਹ ਦੁਬਾਰੇ ਬੀਜੀ ਸਬਜ਼ੀ ਮਿੱਟੀ ਪਾ ਕੇ ਤੇ ਕਿੰਨੀ ਸੋਹਣੀ ਹੋਈ ਹੋਈ ਆ। ਇੱਧਰ ਨੇ ਮੇਥੇ, ਮੇਥੇ ਅਸੀਂ ਕਈ ਵਾਰੀ ਬਣਾ ਲਏ। ਆਹ ਮੂਲੀਆਂ ਬੀ ਕੱਢਿਆ, ਮੂੰਗਰੇ ਹੋ ਗਏ ਮੂੰਗਰੇ। ਔਰ ਇੱਧਰ ਆ ਪਹਿਲਾਂ ਵਾਲਾ ਪਾਲਕ ਵੀ ਹੈਗਾ ਇੱਧਰ, ਇਹ 'ਚ ਮਿੱਟੀ ਨਹੀਂ ਪਾਈ ਸੀ ਇੰਨੀ ਕਿ ਪਹਿਲਾਂ ਵਾਲਾ ਪਾਲਕ ਹੈ। ਪੁਦੀਨਾ ਵੀ ਕਿੰਨਾ ਸੋਹਣਾ ਹੋ ਗਿਆ ਨਾ, ਗਰਮੀਆਂ 'ਚ ਪੁਦੀਨੇ ਦੀ ਚਟਨੀ ਬਹੁਤ ਸਵਾਦ ਲੱਗਦੀ ਹੈ। ਬਹੁਤ ਸੋਹਣਾ ਫੁੱਟਿਆ ਹੋਇਆ ਪੁਦੀਨਾ। ਸਰਦੀ ਵਿੱਚ ਆਪ ਹੀ ਮਰ ਜਾਂਦਾ, ਗਰਮੀ ਵਿੱਚ ਆਪ ਹੀ ਹੋ ਜਾਂਦਾ। ਬਸ ਇੰਨੀ ਕੁ ਜਗ੍ਹਾ ਤੇ ਅਸੀਂ ਆਹ ਖਾਲੀ ਵਿੱਚ ਲਗਾਇਆ ਹੋਇਆ ਇੱਥੇ, ਆਪ ਹੀ ਹੋ ਜਾਂਦਾ। ਆਹ ਕੱਦੂ ਨਾ ਲਾਸਟ ਗਰਮੀਆਂ ਦਾ ਕੋਈ ਬੱਲ ਸੀ ਇਹਦੇ ਉੱਪਰ ਤੇ ਆਪਣਾ ਆਪ ਹੁਣ ਨੀਚੇ ਗਿਰ ਗਿਆ ਇਹ।
ਟਾਈਮ ਹੋ ਗਿਆ 9:45 ਦਾ। ਹੁਣ ਫ੍ਰੀ ਹੋ ਕੇ ਰੂਮ ਵਿੱਚ ਆਈ ਹਾਂ, ਚੇਂਜ ਵਗੈਰਾ ਕਰਦੇ ਹਾਂ। ਇੱਕ ਮਿੰਟ ਨਹੀਂ ਖੜੀ ਅੱਜ, ਇੱਕ ਮਿੰਟ ਵੀ ਨਹੀਂ ਖੜੀ। ਮੈਂ ਢੂਈ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ। ਢੂਈ ਵੀ ਉਦੋਂ ਦੁਖ ਰਹੀ ਜਦੋਂ ਦਿਨੇ ਰੈਸਟ ਨਹੀਂ ਹੁੰਦਾ। ਅੱਜ ਰੈਸਟ ਨਹੀਂ ਹੋਇਆ, ਢੂਈ ਬਹੁਤ ਜ਼ਿਆਦਾ ਦੁਖ ਰਹੀ ਹੈ। ਕੀ ਹੱਸਦੇ ਮੇਰੇ ਵੱਲ ਦੇਖ ਕੇ? ਹੈ? ਮੇਰੀ ਤਰਸਯੋਗ ਹਾਲਤ ਹੋਈ ਪਈ ਹੈ, ਬੜੀ ਬੁਰੀ ਹਾਲਤ ਹੋਈ ਪਈ ਹੈ। ਚਲੋ ਜੀ, ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੇਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.